ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜੁੜਿਆ ਇੱਕ ਹੋਰ ਵੀਡੀਓ ਲੈ ਕੇ ਮੈਂ Gurinder, ਤੇ ਅੱਜ ਫੇਰ ਉਹੀ ਕੋਸ਼ਿਸ਼ ਦੇ ਨਾਲ ਇੱਕ ਜਿਹੜੀ ਮੈਂ ਹਰ ਵਾਰ ਕੋਸ਼ਿਸ਼ ਕਰਦਾ ਹੁੰਦਾ ਕਿ ਤੁਹਾਨੂੰ ਪੋਜ਼ਿਟਿਵਿਟੀ ਮਿਲ ਸਕੇ, ਤੁਹਾਨੂੰ ਨਵੀਂ ਮੋਟੀਵੇਸ਼ਨ ਮਿਲ ਸਕੇ, ਤੁਹਾਨੂੰ ਇੱਕ ਹੌਸਲਾ ਮਿਲ ਸਕੇ ਕਿ ਜ਼ਿੰਦਗੀ ਅਸਲ ਦੇ ਵਿੱਚ ਕਿੱਦਾਂ ਜਿਉਣੀ ਆ, ਕਿੱਦਾਂ ਆਪਾਂ ਪੂਰੇ ਪੱਕੇ ਇਰਾਦੇ ਦੇ ਨਾਲ ਤੇ ਜਿੰਦਾ ਦਿਲੀ ਦੇ ਨਾਲ ਜ਼ਿੰਦਗੀ ਜਿਉ ਸਕਦੇ ਹਾਂ। ਸੋ ਉਹਦੇ ਵਿੱਚ ਹੀ 3 ਗੱਲਾਂ ਹੋਰ ਸ਼ਾਮਲ ਕਰਨ ਲੱਗਿਆ। ਇਹ 3 ਗੱਲਾਂ ਜੇ ਤੁਸੀਂ ਅਪਲਾਈ ਕਰਤੀਆਂ ਜ਼ਿੰਦਗੀ ਦੇ ਵਿੱਚ, ਤੁਸੀਂ ਕਦੇ ਮਾਰ ਨਹੀਂ ਖਾ ਸਕਦੇ, ਤੁਹਾਨੂੰ ਕਦੇ ਕਿਸੇ ਦੀ ਪਰਵਾਹ ਨਹੀਂ ਰਹਿਣੀ, ਤੁਸੀਂ ਆਰਾਮ ਦੇ ਨਾਲ ਆਪਣੀ ਖੁੱਲ੍ਹ ਦਿਲੀ ਦੇ ਨਾਲ ਜ਼ਿੰਦਗੀ ਦਾ ਆਨੰਦ ਲੈ ਸਕੋਗੇ। ਕਿਹੜੀਆਂ ਨੇ ਉਹ 3 ਗੱਲਾਂ? ਆਜੋ ਕਰਦੇ ਹਾਂ ਸ਼ੁਰੂ ਵੀਡੀਓ। ਪਹਿਲੀ ਗੱਲ ਤੁਸੀਂ ਮੰਨਣੀ ਆ ਕਿ ਕਦੇ ਵੀ ਕਿਸੇ ਤੇ ਡਿਪੈਂਡ ਨਹੀਂ ਰਹਿਣਾ, ਕਿਸੇ ਤੇ ਨਿਰਭਰ ਨਹੀਂ ਹੋਣਾ ਵੀ ਹਾਂ ਉਹ ਬੰਦਾ ਹੀ ਮੇਰੇ ਨਾਲ ਹੋਊਗਾ ਤਾਂ ਮੇਰੀ ਜ਼ਿੰਦਗੀ ਸੌਖੀ ਆ, ਨਹੀਂ ਤਾਂ ਮੇਰੀ ਜ਼ਿੰਦਗੀ ਕੱਖ ਵੀ ਨਹੀਂ। ਨਹੀਂ, ਕਿਸੇ ਦੇ ਉੱਤੇ ਆਪਣੀ ਜ਼ਿੰਦਗੀ ਆ ਜਿਹੜੀ ਕਦੇ ਨਹੀਂ ਸੁੱਟਣੀ। ਇਹ ਇੱਕ ਵਪਾਰ ਦਾ ਵੀ ਨਿਯਮ ਆ ਤੇ ਰਿਸ਼ਤਿਆਂ ਦਾ ਵੀ ਨਿਯਮ, ਇਹ ਬਣਾ ਕੇ ਰੱਖ ਲਓ। ਹੁਣ ਵਪਾਰ 'ਚ ਤੁਸੀਂ ਦੇਖਿਆ ਨਾ ਕਿ ਇੱਕ ਦੁਕਾਨ ਦੀ ਜੇ ਤੁਹਾਨੂੰ ਉਦਾਹਰਨ ਦੇਵਾਂ, ਕਈ ਇਹੋ ਜਿਹੀਆਂ ਦੁਕਾਨਾਂ ਤੁਸੀਂ ਦੇਖੀਆਂ ਹੋਣਗੀਆਂ, ਉੱਥੇ ਤੁਹਾਨੂੰ ਬੜੇ ਪੁਰਾਣੇ ਪੁਰਾਣੇ ਬੰਦੇ ਕੰਮ ਕਰਦੇ ਨਜ਼ਰ ਆਉਣਗੇ, ਜਿਨ੍ਹਾਂ ਨੂੰ 20 ਸਾਲ ਹੋ ਗਏ, ਕਿਸੇ ਨੂੰ 25 ਸਾਲ ਹੋ ਗਏ। ਤੇ ਜਿਹੜਾ ਮਾਲਕ ਆ, ਜੇ ਤਾਂ ਉਹ ਇਹ ਗੱਲ ਜਾਣਦਾ ਵਾ, ਨਿਰਭਰ ਨਹੀਂ ਹੈਗਾ ਉਹ, ਤੇ ਉਹ ਆਪ ਵੀ ਸਾਰੇ ਕੰਮ ਦੀ ਨੌਲੇਜ ਹਲੇ ਵੀ ਰੱਖਦਾ, ਹਿਸਾਬ ਕਿਤਾਬ ਆਪ ਵੀ ਰੱਖਦਾ, ਫਿਰ ਤਾਂ ਉਹ ਬਚ ਜੂਗਾ। ਜਿਹੜੇ ਦੁਕਾਨਦਾਰਾਂ ਨੇ ਇੱਕ ਬੰਦੇ ਤੇ ਸਾਰੀ ਜ਼ਿੰਮੇਵਾਰੀ ਦਿੱਤੀ ਹੋਈ ਆ, ਕੋਈ ਉਹਨਾਂ ਨੂੰ ਹਿਸਾਬ ਕਿਤਾਬ ਨਹੀਂ ਪਤਾ ਦੁਕਾਨ 'ਚ ਕੀ ਹੋ ਰਿਹਾ ਕੀ ਨਹੀਂ, ਉਹ ਸਾਰਾ ਇੱਕ ਬੰਦੇ ਤੇ ਸੁੱਟਿਆ ਹੋਇਆ। ਕੱਲ੍ਹ ਨੂੰ ਜੇ ਉਹ ਬੰਦਾ ਉਹ ਦੁਕਾਨ ਛੱਡ ਕੇ ਚਲਿਆ ਗਿਆ ਤਾਂ ਉਸ ਮਾਲਕ ਦਾ ਸੋਚੋ ਵੀ ਕੀ ਹਾਲ ਹੋਊਗਾ। ਸੋ ਐਦਾਂ ਹੀ ਰਿਸ਼ਤੇ ਨੇ। ਇੱਕ ਬੰਦੇ ਤੋਂ ਇਹ ਉਮੀਦ ਨਾ ਕਰੋ ਕਿ ਉਹ ਮੇਰੀ ਕੇਅਰ ਕਰੂਗਾ ਤਾਂ ਹੀ ਮੇਰੀ ਜ਼ਿੰਦਗੀ ਆ, ਜਾਂ ਉਹ ਮੇਰੀ ਲਾਈਫ ਨੂੰ ਸੌਖਾ ਕਰ ਦੇਵੇ। ਨਹੀਂ, ਸੌਖੀ ਨਹੀਂ ਕਰਨੀ ਲਾਈਫ। ਆਪਾਂ ਆਪਣੇ ਆਪ ਦੇ ਵਿੱਚ ਜਿਉਣਾ ਸਿੱਖਣਾ, ਅਸੀਂ ਆਪਣੇ ਆਪ ਨੂੰ ਸਾਂਭਣਾ ਸਿੱਖਣਾ, ਆਪ ਕਿਵੇਂ ਸਾਂਭ ਸਕਦੇ ਹਾਂ। ਜਿੱਦਣ ਤੁਸੀਂ ਇਹ ਸਿੱਖ ਗਏ ਤਾਂ ਤੁਸੀਂ ਕਾਮਯਾਬ ਹੋ ਜੀ, ਜ਼ਿੰਦਗੀ 'ਚ ਕਦੇ ਹਾਰ ਨਹੀਂ ਸਕਦੇ। ਦੂਜੀ ਗੱਲ ਦਾ ਜਿਹਦਾ ਤੁਸੀਂ ਖਿਆਲ ਰੱਖਣਾ, ਕਦੇ ਕਿਸੇ ਤੋਂ ਕੁਝ ਮੰਗਣਾ ਨਹੀਂ। ਪਰਮਾਤਮਾ ਨਾ ਕਰੇ ਕਦੇ ਕਿਸੇ ਤੇ ਇਹ ਨੌਬਤ ਆਵੇ ਕਿ ਉਹਨੂੰ ਕਿਸੇ ਤੋਂ ਭਾਵੇਂ ਥੋੜ੍ਹੇ ਪੈਸੇ ਤੇ ਭਾਵੇਂ ਜ਼ਿਆਦਾ ਪੈਸੇ ਜਾਂ ਪੈਸਿਆਂ ਤੋਂ ਇਲਾਵਾ ਕੋਈ ਚੀਜ਼ ਕਦੇ ਆਪਾਂ ਨੂੰ ਕਿਸੇ ਤੋਂ ਮੰਗਣੀ ਪੈ ਜਾਵੇ। ਇਹੋ ਜਿਹਾ ਔਖਾ ਸਮਾਂ ਕਿਸੇ ਤੇ ਨਾ ਪਰਮਾਤਮਾ ਲਿਆਵੇ। ਤੇ ਉਹ ਸਮੇਂ ਤੋਂ ਬਚਣ ਦੇ ਲਈ ਆਪਾਂ ਨੂੰ ਕੀ ਕਰਨਾ ਪੈਣਾ ਕਿ ਆਪਣੇ ਆਪ ਨੂੰ ਸਾਦਗੀ ਤੇ ਲੈ ਕੇ ਆਓ। ਆਪਣੀ ਤੁਹਾਨੂੰ ਕੈਪੇਬਿਲਿਟੀ ਪਤਾ ਹੋਣੀ ਚਾਹੀਦੀ ਆ, ਆਪਣੀ ਹੈਸੀਅਤ ਤੁਹਾਨੂੰ ਪਤਾ ਹੋਣੀ ਚਾਹੀਦੀ ਆ ਕਿ ਤੁਸੀਂ ਕਿੰਨੇ ਜੋਗੇ ਹੋ, ਕੀ ਕਰ ਸਕਦੇ ਹੋ ਤੇ ਤੁਹਾਡਾ ਦਾਇਰਾ ਕੀ ਆ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ। ਕਦੇ ਵੀ ਚਾਦਰ ਤੋਂ ਬਾਹਰ ਪੈਰ ਨਹੀਂ ਪਸਾਰਨੇ। ਜਿੱਦਣ ਤੁਸੀਂ ਇਹ ਕੰਮ ਸ਼ੁਰੂ ਕਰਤਾ ਤਾਂ ਤੁਹਾਡੀ ਜ਼ਿੰਦਗੀ ਤਬਾਹੀ ਵੱਲ ਨੂੰ ਜਾਣੀ ਸ਼ੁਰੂ ਹੋ ਜੂਗੀ। ਘੱਟ ਖਾ ਲਓ ਪਰ ਕਦੇ ਕਿਸੇ ਤੋਂ ਮੰਗਣਾ ਨਹੀਂ, ਭੀਖ ਨਹੀਂ ਮੰਗਣੀ ਕਿਸੇ ਤੋਂ ਵੀ। ਇਹ ਫਾਰਮੂਲਾ ਵੀ ਜ਼ਿੰਦਗੀ 'ਚ ਅਪਲਾਈ ਕਰ ਦਿਓ ਅੱਜ ਤੋਂ ਹੀ, ਹੁਣ ਤੋਂ ਹੀ, ਠੀਕ ਹੈ ਜੀ। ਸੋ ਉਹ ਬੰਦਾ ਵੀ ਕਦੇ ਜ਼ਿੰਦਗੀ ਦੇ ਵਿੱਚ ਮਾਰ ਨਹੀਂ ਖਾਊਗਾ।
ਤੀਜੀ ਗੱਲ ਕਿਹੜੀ ਆਉਂਦੀ ਆ ਜੀ? ਕਦੇ ਕਿਸੇ ਬੰਦੇ ਤੋਂ ਨਹੀਂ ਡਰਨਾ। ਇਨਸਾਨ ਦਾ ਡਰ ਕਿਸੇ ਦਾ ਵੀ ਆਪਣੇ ਮਨ 'ਚ ਨਹੀਂ ਰੱਖਣਾ। ਇਹ ਨਹੀਂ ਕਿ ਕਿਸੇ ਨੂੰ ਆਪਣੇ ਆਪ ਤੋਂ ਤਾਕਤਵਰ ਸਮਝਣਾ। ਆਪਾਂ ਕਿਸੇ ਦੀ ਰਿਸਪੈਕਟ ਕਰਦੇ ਹਾਂ, ਬਹੁਤ ਵਧੀਆ, ਪਰ ਜੇ ਕੋਈ ਆ ਕੇ ਧੌਂਸ ਜਮਾਉਂਦਾ ਤੁਹਾਡੇ ਤੇ, ਤੇ ਤੁਸੀਂ ਉਹਦੇ ਅੱਗੇ ਜੇ ਝੁਕ ਗਏ ਤਾਂ ਇਹ ਤੁਹਾਡੇ ਲਈ ਮਾੜੀ ਆਦਤ ਆ, ਤੁਸੀਂ ਫਿਰ ਡਰ ਕੇ ਹੀ ਜ਼ਿੰਦਗੀ ਜੀਓਗੇ। ਇੱਕ ਵੀਡੀਓ 'ਚ ਮੈਂ ਗੱਲ ਕਹੀ ਸੀ ਕਿ ਸੁਪਰੀਮ ਪਾਵਰ ਇਸ ਦੁਨੀਆ ਤੇ ਇੱਕੋ ਆ, ਉਹ ਆ ਜੀ ਪਰਮਾਤਮਾ। ਉਹ ਤੋਂ ਉੱਤੇ ਕੋਈ ਤਾਕਤ ਨਹੀਂ। ਕੋਈ ਖਰਬਾਂਪਤੀ ਆ ਤੇ ਭਾਵੇਂ ਕੋਈ ਜਿੰਨਾ ਵੀ ਜ਼ਮੀਨਾਂ ਜਾਇਦਾਦਾਂ ਦਾ ਮਾਲਕ ਬਣ ਗਿਆ, ਜਿੰਨਾ ਮਰਜ਼ੀ ਕਿਸੇ ਨੇ ਪੈਸਾ ਕਮਾ ਲਿਆ, ਪਾਵਰਾਂ ਉਹਦੇ ਕੋਲ ਆ ਗਈਆਂ, ਜਿੰਨਾ ਮਰਜ਼ੀ ਕਿਸੇ ਨੇ ਰੁਤਬਾ ਕਮਾ ਲਿਆ, ਕੋਈ ਭਾਵੇਂ ਜੋ ਮਰਜ਼ੀ ਬਣ ਗਿਆ ਇੱਥੇ ਦੁਨੀਆ ਤੇ ਆ ਕੇ, ਪਰਮਾਤਮਾ ਤੋਂ ਉੱਤੇ ਕੋਈ ਨਹੀਂ ਹੈਗਾ। ਸੋ ਕਿਸੇ ਤੋਂ ਡਰਨ ਦੀ ਤੁਹਾਨੂੰ ਲੋੜ ਨਹੀਂ। ਆਪਣੇ ਆਪ ਦੇ ਵਿੱਚ ਇਹ ਯਕੀਨ ਰੱਖੋ, ਪਰਮਾਤਮਾ ਤੇ ਯਕੀਨ ਰੱਖੋ ਤੇ ਜਿੱਦਣ ਤੁਸੀਂ ਇਹ ਗੱਲ ਨੂੰ ਸਮਝ ਗਏ ਕਿ ਮੈਂ ਆ ਜੋ, ਇਹ ਹੰਕਾਰ ਨਹੀਂ ਲੈ ਕੇ ਆਉਣਾ, ਆਪਣੇ ਆਪ ਤੇ ਮਾਣ ਕਰਨਾ, ਹੰਕਾਰ ਨਹੀਂ। ਭਾਵੇਂ ਤੁਸੀਂ ਜਿੱਦਾਂ ਦੇ ਵੀ ਹੋ, ਭਾਵੇਂ ਫਾਈਨੈਂਸ਼ੀਅਲੀ ਵੀਕ ਹੋ, ਭਾਵੇਂ ਤੁਸੀਂ ਘੱਟ ਪੜ੍ਹੇ ਲਿਖੇ ਹੋ, ਕੁਝ ਵੀ ਆ, ਤੁਸੀਂ ਆਪਣੇ ਆਪ ਤੇ ਕੌਨਫੀਡੈਂਸ ਰੱਖਣਾ ਵਾ, ਕਿਸੇ ਦੇ ਨਾਲ ਗੱਲ ਕਰਦੇ ਹੋਏ ਝਿਜਕਣਾ ਨਹੀਂ ਤੇ ਕਿਸੇ ਦਾ ਵੀ ਡਰ ਕਿਸੇ ਵੀ ਤਰੀਕੇ ਦੇ ਨਾਲ ਮਨ 'ਚ ਨਹੀਂ ਰੱਖਣਾ। ਦੋਸਤੋ, ਜਿੱਦਣ ਇਹ ਤਿੰਨ ਗੱਲਾਂ ਹੀ ਤੁਸੀਂ ਜ਼ਿੰਦਗੀ 'ਚ ਅਪਲਾਈ ਕਰ ਗਏ ਨਾ, ਤਾਂ ਆਪਣੀ ਲਾਈਫ 'ਚ ਚੇਂਜ ਆਉਂਦੇ ਦੇਖਿਓ। ਇਹ ਤੁਸੀਂ ਐਕਸਪੈਰੀਮੈਂਟ ਕਰਕੇ ਦੇਖ ਸਕਦੇ ਹੋ, ਮਤਲਬ ਚੇਂਜ ਲੈ ਕੇ ਆਉਣਾ, ਕਿਵੇਂ ਲੈ ਕੇ ਆਉਣਾ, ਇਹ ਸਾਰੀਆਂ ਚੀਜ਼ਾਂ ਆਪਾਂ ਕਰ ਕਿਵੇਂ ਸਕਦੇ ਹਾਂ। ਉਹਦੇ ਲਈ ਇੱਕ ਚੀਜ਼ ਬਹੁਤ ਜ਼ਰੂਰੀ ਆ, ਇੱਕ ਜਿਹੜੀ ਮੈਂ ਮੈਡੀਟੇਸ਼ਨ ਕਹਿੰਦਾ ਹੁੰਦਾ, ਉਹ ਜ਼ਰੂਰ ਕਰਿਆ ਕਰੋ, ਜਾਂ ਸਿਮਰਨ, ਪਰਮਾਤਮਾ ਦੀ ਜਿਹੜੀ ਭਗਤੀ ਆ, ਕਿਸੇ ਵੀ ਤਰੀਕੇ ਦੇ ਨਾਲ ਕਰੋ ਤੁਸੀਂ, ਭਾਵੇਂ ਤੁਸੀਂ ਕਿਸੇ ਸਪੈਸ਼ਲ ਥਾਂ ਤੇ ਜਾ ਕੇ ਕਰੋ ਜਾਂ ਘਰ ਰਹਿ ਕੇ ਕਰੋ, ਜਿੱਥੇ ਵੀ ਤੁਹਾਨੂੰ ਸਕੂਨ ਮਿਲਦਾ ਉੱਥੇ ਰਹਿ ਕੇ ਕਰੋ। ਜਿੱਦਾਂ ਜਿੱਦਾਂ ਤੁਸੀਂ ਭੇਦ ਪਾਓਗੇ ਕਿ ਇਹ ਪਰਮਾਤਮਾ ਨੇ ਦੁਨੀਆ ਕਿਉਂ ਬਣਾਈ ਆ, ਸਾਡੇ ਕੀ ਫਰਜ਼ ਨੇ, ਸਾਡੇ ਅਸਲ ਫਰਜ਼ ਕੀ ਨੇ, ਇੱਥੇ ਜ਼ਿੰਦਗੀ 'ਚ ਆਉਣ ਦੀਆਂ ਸਾਡੀਆਂ ਕੀ ਡਿਊਟੀਆਂ ਨੇ, ਜਿੱਦਣ ਤੁਸੀਂ ਉਹ ਸਮਝਣ ਲੱਗ ਗਏ ਨਾ, ਇਹ ਸਾਰੀਆਂ ਜਿਹੜੀਆਂ ਇਹ ਗੱਲਾਂ ਨੇ ਨਾ, ਇਹ ਤੁਹਾਨੂੰ ਬੜੀਆਂ ਛੋਟੀਆਂ ਜਿਹੀਆਂ ਲੱਗਣਗੀਆਂ ਤੇ ਇਹ ਅਪਲਾਈ ਜ਼ਿੰਦਗੀ 'ਚ ਆਪੇ ਹੀ ਹੋ ਜਾਣੀਆਂ। ਮੈਂ ਰਿਪੀਟ ਕਰ ਦਿੰਨਾ ਜੀ ਕਿ ਕਦੇ ਕਿਸੇ ਤੇ ਡਿਪੈਂਡ ਨਹੀਂ ਹੋਣਾ, ਕਦੇ ਕਿਸੇ ਤੋਂ ਕੁਝ ਮੰਗਣਾ ਨਹੀਂ, ਕਦੇ ਕਿਸੇ ਇਨਸਾਨ ਤੋਂ ਤੁਹਾਨੂੰ ਡਰਨ ਦੀ ਲੋੜ ਨਹੀਂ। ਬਹੁਤ ਬਹੁਤ ਸ਼ੁਭਕਾਮਨਾਵਾਂ ਜੀ ਤੇ ਜ਼ਿੰਦਗੀ ਨੂੰ ਖੂਬਸੂਰਤ ਬਣਾਓ, ਸਾਡੇ ਹੱਥ ਵਿੱਚ ਆ ਸਾਰਾ ਕੁਝ, ਉਹਦੇ ਸਾਥ ਦੇ ਨਾਲ ਆਪਾਂ ਕੁਝ ਵੀ ਕਰ ਸਕਦੇ ਹਾਂ। ਪੋਜ਼ਿਟਿਵ ਰਿਹਾ ਕਰੋ, ਜਿੰਦਾ ਦਿਲੀ ਦੇ ਨਾਲ ਜ਼ਿੰਦਗੀ ਜੀਓ। ਬਹੁਤ ਬਹੁਤ ਧੰਨਵਾਦ।